ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਐਤਵਾਰ ਦਾ ਦਿਨ ਆ ਤੇ ਅੱਗੇ ਤਾਂ ਚਲੋ ਐਤਵਾਰ ਕਰਕੇ ਲੇਟ ਹੀ ਉੱਠਦੇ ਆ, ਅੱਜ ਜਲਦੀ ਉੱਠ ਗਏ। ਇਹਦੇ ਜਲਦੀ ਉੱਠਣ ਪਿੱਛੇ ਵੀ ਕੋਈ ਕਾਰਨ ਆ, ਕਿਉਂਕਿ ਅੱਜ ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾਣਾ। ਮੈਂ ਤਾਂ ਨਹਾ ਲਈ, ਇਹਨਾਂ ਨੇ ਹਲੇ ਨਹਾਉਣਾ। ਕਿੰਨਾ ਵਧੀਆ ਮੌਸਮ ਹੋਇਆ ਪਿਆ, ਪਰ ਅੱਜ ਠੰਡਾ ਠੰਡਾ ਏ। ਅੱਜ ਸੂਰਜ ਵੀ ਨਹੀਂ ਦਿਖ ਰਿਹਾ। ਪੰਛੀਆਂ ਦੇ ਆਉਣ ਦਾ ਵੀ ਟਾਈਮ ਹੋ ਗਿਆ। ਹੁਣ ਪਹਿਲਾਂ ਸਫਾਈ ਕਰਕੇ ਫਿਰ ਇਹਨਾਂ ਨੂੰ ਰੋਟੀ ਪਾਵਾਂਗੇ ਉਰੇ। ਮੰਮਾ, ਪਾਣੀ ਵੀ ਬਦਲਣ ਵਾਲਾ ਸੀ, ਮੰਮਾ ਕਿੱਥੇ ਗਏ? ਇਹ ਮੰਮਾ ਦੀ ਆਦਤ ਬਣੀ ਹੋਈ ਆ, ਸੁਬਾਹ ਪਹਿਲਾਂ ਸਾਰੀ ਸਫਾਈ ਕਰਨੀ ਆ, ਫਿਰ ਪੰਛੀਆਂ ਨੂੰ ਤਾਜ਼ਾ ਖਾਣਾ ਪਾਉਣਾ। ਇਹ ਛੱਡ ਪਤਾ ਨਹੀਂ ਕਾਹਤੇ ਜਾਂਦੇ ਆ ਹੁਣ, ਅੱਗੇ ਤਾਂ ਛੱਡਦੇ ਨਹੀਂ ਸੀ, ਹਨਾ ਮੰਮਾ?
ਸਾਰਾ ਖਾ ਜਾਂਦੇ ਤੇ
ਹੁਣ ਹਰਾ
ਇਹਨਾਂ ਦੇ ਵਿਚਾਰਿਆਂ ਤੇ ਖਾ ਹੁੰਦੇ ਆ, ਇਹਨਾਂ ਦੇ ਕਿਹੜੇ ਦੰਦ ਆ, ਹਨਾ?
ਹੈ ਮੰਮਾ, ਹੁਣ ਹਰਾ ਹੋਣ ਲੱਗਿਆ ਆਹ ਦਰਖਤ।
ਦਰਖਤ ਸੁੱਕਣ ਲੱਗ ਗਏ।
ਇਹ ਮੋਰ ਬੋਲਦਾ ਮੰਮਾ ਕਿਤੇ।
ਹਰ ਤਰ੍ਹਾਂ ਦਾ ਪੰਛੀ ਆਉਂਦਾ ਹੈ ਨਾ। ਤਿੱਤਰ ਵੀ ਆਉਂਦੇ ਹੁੰਦੇ ਸੀਗੇ, ਉਹ ਤਿੱਤਰ ਪਤਾ ਨੀ ਕਿੱਥੇ ਚਲੇ ਗਏ ਜਸ਼ਨ। ਤਿੱਤਰ ਪਤਾ ਨਹੀਂ ਕਿੱਥੇ ਚਲੇ ਗਏ।
ਤਿੱਤਰ ਕੇ ਤਿੱਤਰ।
ਤਿੱਤਰ, ਟਟੀਰੀ। ਟਟੀਰੀ ਨੇ ਤਾਂ ਬਹੁਤ ਇੱਥੇ ਕਹਿੰਦੇ ਨਹੀਂ ਹੁੰਦੇ ਅਸਮਾਨ ਥੰਮਿਆ ਹੋਇਆ ਟਟੀਰੀ ਨੇ।
One year later.
ਚੱਲ ਤੁਹਾਨੂੰ ਹੁਣ ਇਹਨਾਂ ਦਾ ਦੱਸਦਾ ਵੀ ਕਿਵੇਂ ਕੀ ਕਹਿੰਦੇ ਸੀ ਇਹ। ਇਹ ਬਲਬਲ, ਤੂੰ ਵੀ ਖਾ ਲਾ। ਓਏ, ਮੇਰੀ ਜਗ੍ਹਾ ਹੈ, ਉੱਠੋ। ਆ ਜਾਓ, ਆ ਜਾਓ ਭਰਾਵੋ, ਆਪਾਂ ਖਾਂਦੇ ਹਾਂ। ਹਾਂ ਓਏ, ਚੋਰੀ ਚੋਰੀ ਖਾ ਲਾ। ਓਏ, ਇਹ ਚੱਕ, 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 ਚੱਕ। ਓਏ ਛੱਡ ਓਏ। ਮੈਨੂੰ ਪਿੱਛੇ ਕਰਤਾ। ਆ ਜਾਓ, ਆ ਜਾਓ ਭਾਈ, ਆਪਾਂ ਪਾਰਟੀ ਕਰਦੇ ਹਾਂ। ਯਾ, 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 ਪਾਰਟੀ ਹੈ ਯਾਰ। ਮੈਨੂੰ ਇਹਨਾਂ ਨੇ ਇਕੱਲੇ ਛੱਡਤਾ, ਮੈਂ ਤਾਂ ਚੱਲਿਆ, ਝੁੰਡ ਆ ਗਿਆ। ਜਾਣ ਦੋ ਉਹਨੂੰ, ਆਪਾਂ ਖਾਂਦੇ ਹਾਂ। ਚੱਕ ਬਾਬੇ ਚੱਕ, ਆਪਣਾ ਹੀ ਰਾਜ ਆ। ਤੁਸੀਂ ਵੀ ਪੀ ਲਓ ਚਾਹ ਪਕੌੜੀਆਂ ਦੇ ਨਾਲ ਬਤਾਣਾ।
ਇਹ ਛੇਤੀ ਸੈੱਟ ਆ ਗਈ ਕਿ ਔਖੀ ਹੋਈ ਆ?
ਹੈਂ?
ਛੇਤੀ ਸੈੱਟ ਆ ਗਈ ਕਿ ਔਖੀ ਸੈੱਟ ਆਈ ਆ? ਭਾਵੇਂ ਕੋਈ ਸਰਦਾਰ ਹੋਵੇ, ਭਾਵੇਂ ਕੋਈ ਮੋਨਾ ਹੋਵੇ, ਪਰ ਆਪਣੀ ਸਰਦਾਰੀ ਕਾਇਮ ਰੱਖਣੀ ਚਾਹੀਦੀ ਹੈ, ਹਨਾ? ਪੱਗ ਦੀ ਹਮੇਸ਼ਾ ਇੱਜ਼ਤ ਕਰਨੀ ਚਾਹੀਦੀ ਹੈ। ਓਕੇ।
ਆ ਸਵਾਰ ਦੇ।
ਛੇਤੀ ਛੇਤੀ ਚਾਹ ਪੀ ਲਓ। ਇੱਕ ਤਾਂ ਨਾ ਚਾਹ ਪੀਤੇ ਬਿਨਾਂ ਮੇਰੇ ਡੇਲੇ ਨਹੀਂ ਖੁੱਲਦੇ।
ਢਿੱਲੇ ਨਹੀਂ ਖੁੱਲਦੇ, ਖੁੱਲ ਜਾਂਦੇ ਆ ਜੇ ਮੈਂ ਕੋਈ ਗਲਤੀ ਕਰ ਦਵਾਂ, ਐ ਖੁੱਲਦੇ ਹੁੰਦੇ ਆ। ਅਸੀਂ ਜਲਦੀ ਤਿਆਰ ਹੋਣ ਦੀ ਕੋਸ਼ਿਸ਼ ਕੀਤੀ ਸੀ ਪਰ ਜਲਦੀ ਤਿਆਰ ਨਹੀਂ ਹੋਇਆ ਗਿਆ। ਚਲੋ ਚੱਲੀਏ। ਇਹੋ ਜਿਹੇ ਰਾਹ
ਹਾਂ, ਉਰੇ ਤਾਂ ਮੈਂ ਜਾੜਾਂ ਦੀ ਦਵਾਈ ਦੇ ਕੇ ਗਈ। ਹੈਂ? ਜਾੜਾਂ ਦੀ ਦਵਾਈ ਉਰੇ ਤੇ ਜਾਣੇ ਵਿੱਚ ਝਾੜ ਦੂ। ਪੂਰੇ ਪਏ ਨੇ ਗਲਾਸ, ਜਿਹੜੇ ਗਲਾਸਾਂ 'ਚ ਦੁੱਧ ਨਹੀਂ ਸੀ ਪਿਲਾਇਆ ਸਾਹਿਬਜ਼ਾਦਿਆਂ ਨੂੰ, ਆਹ ਗੁਰਦੁਆਰਾ ਸਾਹਿਬ 'ਚ ਪਏ ਆ।
ਹਾਂ, ਕਿੱਥੇ ਆ ਗੁਰਦੁਆਰਾ?
ਹਾਂ, ਦੇਖਾਂਗੇ।
ਆ ਦਰਗਾਹ ਏ।
ਆਹ ਦਰਗਾਹ ਏ, ਫਾਟਕ ਲੱਗੇ ਪਏ ਆ। ਤਲੇਨ ਆ ਗਈ, ਤਲੇਨ ਕਿਹੜੀ ਆ ਇਹ?
ਅੱਜ ਕਾਫੀ ਰਸ਼ ਆ ਹਨਾ।
ਕੰਠ ਕਰ ਲੈਣੀ ਹਲਤ ਪਲਤ ਮੁਖ ਉਜਲ।
ਉੱਧਰ ਗਗਨੂ ਗਈ ਆ ਦੇਗ ਕਰਾਉਣ ਤੇ ਮੈਂ ਪਹਿਲਾਂ ਹੱਥ ਧੋਇਆ ਆ। ਉਹ ਖੜੀ ਆ, ਮੈਂ ਕਿਹਾ ਤੂੰ ਦੇਗ ਕਰਵਾਇਆ, ਮੈਂ ਜਾਨੂੰ ਹੱਥ ਧੋਇਆ ਵਾਂ। ਆਹ ਕੁੜੀ ਤਾਂ ਦੇਖੀ ਹੋਣੀ ਤੁਸੀਂ ਕਾਫੀ ਵੀਡੀਓਜ਼ 'ਚ, ਹਰ ਵੀਡੀਓਜ਼ 'ਚ ਸੰਗਦੀ ਆ। ਚਲੋ, ਬਹੁਤ ਭੀੜ ਅੱਜ ਹੈ ਨਾ। ਇੱਕ ਵਾਰ ਮੈਂ 11ਵੀਂ 'ਚ ਪੜ੍ਹਦਾ ਸੀ ਜਦੋਂ ਸਕੂਲ ਤੋਂ ਆਏ ਸੀ ਅਸੀਂ, ਮਤਲਬ ਸਾਰੇ ਸਕੂਲ ਵਾਲੇ, ਬਹੁਤ ਇੰਨੀ ਹਾਂ। ਅੱਛਾ, ਪ੍ਰਸ਼ਾਦ
ਬਾਪੂ ਸੋਦਰ ਦਾ ਪਾਠ ਕਰਦਾ ਸੀ, ਅੱਜ ਤੋਂ ਬਾਅਦ ਭਾਈ ਸੋਦਰ ਦਾ ਪਾਠ।
ਇੱਥੇ ਕੜਾਹ ਪ੍ਰਸ਼ਾਦ ਭੇਂਟ ਹੁੰਦਾ ਹੈ।
ਵਾਹਿਗੁਰੂ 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 ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮਾਈ ਕਿਉ ਮਨੋ ਵਿਸਾਰੇ।
ਵਾਹਿਗੁਰੂ। ਜਦੋਂ ਅਸੀਂ ਬਾਹਰ ਆਏ, ਮੱਥਾ ਟੇਕ ਕੇ ਅਰਦਾਸ ਹੋ ਗਈ ਸੀ ਅਤੇ ਮੈਂ ਰਿਕਾਰਡਿੰਗ ਨਹੀਂ ਕਰ ਸਕਿਆ। ਅਤੇ ਜ਼ਿਆਦਾ ਤੋਂ ਜ਼ਿਆਦਾ ਟਾਈਮ ਹੁੰਦਾ ਵੀ ਆਪਾਂ ਜੋ ਕੰਮ ਕਰਨ ਆਏ ਆ ਨਾ, ਮੱਥਾ ਟੇਕਣ ਆਏ, ਉਹ 'ਚ ਧਿਆਨ ਰਹੇ ਹੈ ਨਾ, ਤਾਂ ਕਰਕੇ ਮੈਂ ਜ਼ਿਆਦਾ ਵੀਡੀਓ ਨਹੀਂ ਬਣਾ ਰਿਹਾ। ਜਿੰਨਾ ਵਾਜਿਬ ਹੋ ਸਕੇ ਮੈਂ ਥੋੜ੍ਹਾ ਬਹੁਤਾ ਸ਼ੂਟ ਕਰ ਰਿਹਾ।
ਉਹ ਐਸਾ ਧਿਆਈਐ ਮੇਰੇ ਜੀਅੜੇ ਤਾ ਸਰਬ ਸੁਖ ਪਾਵੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਗੁਰ ਇਹ ਮਤ ਦੀਨੀ।
ਇੱਧਰ ਲੰਗਰ ਹਾਲ ਆ।
ਜਾ ਪਹਾਰ ਭਵਜਲ ਤਰਨਾ
ਇੱਧਰ ਲੰਗਰ ਹਾਲ ਆ।
ਜਹ ਹਰ ਸਿਮਰਨ
ਇਹ ਠੰਡਾ ਬੁਰਜ ਵੱਲ ਨੂੰ ਜਾ ਰਿਹਾ ਰਸਤਾ।
ਵਾਹਿਗੁਰੂ। ਹੂੰ ਅੱਛਾ।
ਆਪਾਂ ਖੁਦ ਘੱਟ ਘੁੰਮਦੇ ਆ, ਪਬਲਿਕ ਨੂੰ ਵੱਧ ਦਿਖਾਉਂਦੇ, ਦੇਖੋ ਅਸੀਂ ਘੁੰਮ ਰਹੇ।
ਹਾਂ। ਹੂੰ ਚੱਲ। ਰਮਨ ਅੱਜ ਐਨਕਾਂ ਲਾ ਕੇ ਆਈ ਆ।
ਐਨਕ ਲੱਗੀ, ਕਿੰਨੇ ਨੰਬਰ ਦੀ ਲੱਗੀ ਤੇਰੇ ਐਨਕ? ਇੱਧਰ ਨੂੰ ਦੂਰ ਦੀ ਕਿ ਨੇੜੇ ਦੀ?
ਅੱਜ ਵੈਸੇ ਵੀ ਘੱਟ ਆ ਇੰਨੀ ਜਿੰਨੀ ਆਪਾਂ ਨੂੰ ਲੱਗ ਰਹੀ ਹੈ ਨਾ ਭੀੜ, ਇਹ ਤਾਂ ਬਹੁਤ ਘੱਟ ਆ, ਕਿਉਂਕਿ ਹੁਣ ਹਜੇ ਵਿਸਾਖੀ ਕਰਕੇ ਆ ਨਾ, ਵਿਸਾਖੀ ਨੂੰ ਵੱਧ ਆਉਣੀ ਆ।
ਟਰਾਲੀਆਂ ਨੰਗੀਆਂ ਸੀ। ਚਲਤੇ ਚਲੋ ਚਲਤੇ ਚਲੋ। ਪਾਪਾ ਦਾ ਫੋਨ ਵੀ ਆ ਗਿਆ। ਤਾਂ ਭੀੜ ਬਹੁਤ ਆ, ਥੋੜੇ ਟਾਈਮ ਤੱਕ ਤੁਰਦੇ ਆ ਕਿ ਮੱਥਾ ਟੇਕਦੇ ਆ। ਭੀੜ ਬਹੁਤ ਸੀਗੀ ਅੱਜ।
ਧਿਆਨ ਨਾਲ ਤਿਲਕ ਨਾ ਜਾਈ, ਮੱਛੀਆਂ ਨਾਲ ਛੇੜਖਾਨੀ ਨਾ ਕਰ।
ਪਤਾ ਨਹੀਂ।
ਨਹੀਂ ਰਹਿਣ ਦੇ, ਨਹੀਂ ਫੜਨੀ।
ਫੜਨੀ ਆ, ਫੜਨੀ ਆ।
ਕੱਟੂਗੀ। ਨਹੀਂ ਫੜਨੀ ਉਹ, ਨਹੀਂ ਰਹਿਣ ਦੇ,
ਨਹੀਂ ਫੜਨੀ।
ਤੂੰ ਰਹਿਣ ਦੇ। ਦੇਖ ਲੈ ਕਿੰਨੀ ਸ਼ਰਾਰਤ ਕਰਦੀ ਆ।
ਆ ਲੈ ਆ ਵਾਲੀਆਂ।
ਕਿੰਨਾ ਸੋਹਣਾ ਦ੍ਰਿਸ਼ ਲੱਗਦਾ। ਹੁਣ ਕਿੱਥੇ ਜਾਣਾ ਆਪਾਂ?
ਹੁਣ ਜੋਤੀ ਸਰੂਪ ਸਾਹਿਬ ਚੱਲਾਂਗੇ।
ਠੀਕ।
ਹਮ ਨਹੀਂ ਤੋ ਹੈ ਜੋ ਤੁਮ ਗਿਰਵਰ ਤੋ ਹਮ ਮੋਰਾ।
ਸੋ ਸਟੂਡੈਂਟਸ, ਹੁਣ ਅਸੀਂ ਘਰ ਚੱਲੇ। ਸੋ ਸਟੂਡੈਂਟਸ,
ਸਟੂਡੈਂਟ, ਕੜਾਹ ਪ੍ਰਸ਼ਾਦ ਤੁਸੀਂ ਵੀ ਛਕੋ। ਲੈ ਤੂੰ ਵੀ ਖਾ ਲੈ, ਛਕ ਲੈ ਸੱਚੋ।
ਕੀ ਕਰਦੇ ਹੁੰਦੇ ਆ ਜੇ ਦੋ
ਜੋਤੀ ਸਰੂਪ ਗੁਰਦੁਆਰਾ ਸਾਹਿਬ ਉੱਧਰ ਨੇ।
ਇੱਧਰ ਨੂੰ ਹੀ ਜਾਣਾ ਆਪਾਂ।
ਹਾਂ, ਸੈਕਟਰ 2 ਨਾ, ਸੈਕਟਰ 2 ਨਾ ਇੱਧਰ ਨੂੰ।
ਹੈਂ, ਕਿਵੇਂ? ਹਾਂ।
ਸੈਕਟਰ 2 ਦੀ ਮੈਂ
ਹਾਂ, ਇੱਧਰ ਨੂੰ, ਇੱਧਰ ਨੂੰ।
ਤੇ ਆਏ ਜੰਪ ਆ ਗਈ। ਆਹ ਆਉਂਦੇ ਸੀ ਕੰਧ ਟੱਪ ਕੇ, ਆ ਕੰਧ ਕਿਹੜੀ ਟੱਪ ਕੇ?
ਬਾਬਾ ਫਤਿਹ ਸਿੰਘ ਸਟੇਡੀਅਮ। ਕੰਧ ਥੋੜੇ ਇਹ ਥੋੜੇ ਟੱਪੀ ਸੀ, ਉਹ ਤਾਂ ਪਿੱਛੇ ਵਾਲੀ ਆ।
ਹਾਂ, ਕਿਹੜੀ?
ਉਹ ਪਿੱਛੇ ਵਾਲਾ ਗੇਟ ਟੱਪ ਕੇ ਗਏ ਸੀ ਅਸੀਂ।
ਉਹ ਆ ਤੁਹਾਡਾ ਕਾਲਜ
ਹਾਂ, ਇਹ ਵਾਲਾ ਮੇਨ ਗੇਟ ਆ। ਇੱਧਰ ਨੂੰ ਆ ਜਿਹੜੀ ਕੰਧ ਜਾਂਦੀ ਆ ਵਾਲੀ, ਇਹ ਯੂਨੀਵਰਸਿਟੀ ਦੇ ਵਿੱਚ ਨੂੰ ਆ।
ਹਾਂ ਹਾਂ, ਇਹ ਮੇਨ ਗੇਟ।
ਹਾਂ, ਜਿਹੜੀ ਇਹ ਬਲੂ ਵਾਲੀ ਬਿਲਡਿੰਗ ਆ, ਇਹ ਸਾਡੀ ਬਿਲਡਿੰਗ ਸੀਗੀ।
ਹਾਂ
ਜਿਹੜੀ ਉਹ ਪਰੇ ਵਾਲੀ ਆ, ਉਹ ਵਾਲੀ, ਉਹ ਗੁਰਲੀਨ ਦੀ ਬਿਲਡਿੰਗ ਆ।
ਹਾਂ,
ਉਹ ਬੀਐਡ ਮਤਲਬ ਕਿ ਲਾਅ ਡਿਪਾਰਟਮੈਂਟ।
ਹਾਂ, ਨਾ ਉਹ ਮੇਨ ਗੇਟ ਲੰਘ ਗਿਆ।
ਇਹ ਹੈਗੀ ਆ ਬੀਏ ਵਾਲੀ। ਪਰਨੀਤ ਇੱਧਰਲੀ ਸਾਈਡ ਆ।
ਉਹ ਇਹਨਾਂ ਸੁੰਨਾ ਕਾ ਤੇ ਮੇਨ ਗੇਟ ਸੁੰਨਾ ਕਾ।
ਹੈਂ, ਫਿਰ ਅੱਜ ਸੰਡੇ ਆ। ਫੁਹਾਰਾ। ਜੋਤੀ ਸਰੂਪ ਸਾਹਿਬ ਪਹੁੰਚ ਗਏ। ਹਾਂ, ਉਰੇ ਵੀ ਅੱਜ ਭੀੜ ਆ ਨਾ। ਉਹ ਦੇਖੋ ਉਧਰ, ਉਹ ਵਾਲਾ ਸੀਗਾ ਉੱਥੇ ਪਿਛਲਾ ਗੇਟ।
ਅੱਛਾ।
ਚਲ ਆ ਜਾਓ।
ਘਰ ਸੁਖ ਵਸਿਆ।
ਹਰ ਸੁਖ ਪਾਇਆ, ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਦ੍ਰਿੜਾਇਆ, ਕਹੋ ਨਾਨਕ ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਘਰ ਸੁਖ ਪਾਇਆ, ਘਰ ਸੁਖ ਵਸਿਆ।
ਅੱਜ ਨਿਸ਼ਾਨ ਸਾਹਿਬ ਜੀ ਦਾ ਕੱਪੜਾ ਬਦਲੀ ਕਰਨਾ।
ਸਤਿਨਾਮ ਵਾਹਿਗੁਰੂ। ਬਾਬਾ ਜੀ ਉਹ ਇੰਨੀ ਦੂਰ ਤੱਕ।
ਉਹ ਉੱਥੇ ਜਾਣਾ ਬਾਬਾ ਜੀ ਨੇ ਇੰਨੀ ਉੱਚੀ।
ਵਾਹਿਗੁਰੂ।
ਡਰ ਲੱਗਦਾ ਨਾ।
ਘਰ ਸੁਖ, ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਜਹਾਂ ਬਾਹਰ ਸੁਖ ਪਾਇਆ। ਚਰਨ ਕਮਲ ਪ੍ਰਭ ਕੇ ਨਿਤ ਧਿਆਉ, ਕਵਨ ਸੁਮਤ ਜਿਤ ਪ੍ਰੀਤਮ ਪਾਉ। ਕਵਨ ਸੁਮਤ ਜਿਤ ਪ੍ਰੀਤਮ ਪਾਉ, ਕਵਨ ਸੁਮਤ ਜਿਤ ਪ੍ਰੀਤਮ ਪਾਉ। ਚਰਨ ਕਮਲ ਪ੍ਰਭ ਕੇ ਨਿਤ ਧਿਆਉ। ਪ੍ਰਭ ਆਪਣੇ ਨਿਤ ਧਿਆਉ, ਕਵਨ ਸੁਮਤ ਜਿਤ, ਕਵਨ ਸੁਮਤ ਪ੍ਰਭ ਕੇ ਨਿਤ ਧਿਆਉ, ਕਵਨ ਸੁਮਤ ਜਿਤ ਪ੍ਰੀਤਮ। ਸਾਚਾ ਸਾਹਿਬ ਸਦ ਮਿਹਰਬਾਨ। ਕਵਨ ਸੁਮਤ ਜਿਤ ਪ੍ਰੀਤਮ ਪਾਉ, ਕਵਨ ਸਾਹਿਬ ਸਦ ਮਿਹਰਬਾਨ। ਪਾਂਗ ਪਾਇਆ ਮੇਰਾ ਸਤਿਗੁਰ ਪੂਰੇ, ਹੋਈ ਸਰਬ ਕਲਿਆਣ।
ਚਲੋ ਲੰਗਰ ਛਕ ਕੇ ਹੁਣ ਇੱਥੋਂ ਪ੍ਰਸਥਾਨ ਕਰਦੇ ਹਾਂ ਆਪਾਂ। ਬਹੁਤ ਵਧੀਆ ਦਰਸ਼ਨ ਹੋ ਗਏ ਤੇ ਮੈਨੂੰ ਉਮੀਦ ਆ ਵੀ ਤੁਸੀਂ ਵੀ ਜ਼ਰੂਰ ਦਰਸ਼ਨ ਵਧੀਆ ਕੀਤੇ ਹੋਣਗੇ। ਹੁਣ ਘਰੇ ਚੱਲਦੇ ਆਪਾਂ, ਪਹਿਲਾਂ ਸਹੁਰੇ ਘਰ ਜਾਊਂਗੇ, ਜਾਂਦੇ ਹੋਏ ਉਹਨਾਂ ਨੂੰ ਮਿਲ ਕੇ ਫਿਰ ਆਪਾਂ ਘਰ ਨੂੰ ਜਾਵਾਂਗੇ।
ਰਮਨ ਦੀ ਸਹੇਲੀ ਸੁੱਤੀ ਪਈ ਆ, ਇਹਨੂੰ ਘਰ ਸੌਣ ਦਾ ਟਾਈਮ ਨਹੀਂ ਲੱਗਿਆ।
ਇਹਦਾ ਨਾਂ ਕੀ ਰੱਖਿਆ ਹੋਇਆ?
ਜਾਨਵੀ।
ਜਾਨਵੀ ਹੈ ਇਹਦਾ ਨਾਂ?
ਹਾਂ, ਆ ਜਾਓ।
ਅੱਛਾ, ਚੀਜੀ ਲੈਣੀ ਆ ਉੱਥੋਂ? ਹੈਂ?
ਆ ਬੱਸ ਸਟੈਂਡ।
ਅੱਛਾ, ਇੱਥੋਂ ਜਾਂਦੀ ਹੁੰਦੀ ਸੀ। ਤੇਰੀ ਸਹੇਲੀ ਸੁੱਤੀ ਪਈ ਆ ਰਮਨ, ਜਾਨਵੀ।
ਇਹ ਉਹ ਆ ਸਾਬੀ ਦਾ। ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸਕੂਲ।
ਇੱਥੋਂ ਲੈ ਲਈਏ, ਇੱਥੋਂ ਵਧੀਆ ਮਿਲ ਜਾਣਗੇ।
ਲੈ ਲਓ ਫਿਰ। ਬਨਾਨਾ।
ਕੀ ਲੈਣਾ
ਬਨਾਨਾ ਕੱਚੇ ਆ ਕੇਲੇ ਇਹਦੇ ਕੋਲੋਂ, ਕੱਚੇ ਆ, ਕੱਚੇ ਨਹੀਂ ਖਾ ਹੁੰਦੇ ਫਿਰ।
ਹੈ? ਹਾਂ ਭਾਈ ਕੋ
ਉਹਦੇ ਕੋਲ ਵੀ ਕੱਚੇ ਹੀ ਆ,
ਇਹ ਸਾਰੇ ਕੱਚੇ ਹੀ ਆ ਹਰੇ।
ਹਰੇ ਪਏ ਨੇ।
ਮੈਨੂੰ ਵਧੀਆ ਲੱਗਦੇ ਆ ਕੱਚੇ ਕੇਲੇ।
ਹਾਂ, ਉਹ ਸਿਰੇ ਤੱਕ ਝੂਟੇ ਝੂਟੇ।
ਉਹ ਮੈਨੂੰ ਨਾ ਇੱਥੋਂ ਯਾਦ ਸੀ ਤੇਰੀ ਯੂਨੀਵਰਸਿਟੀ ਦਾ ਰਾਹ ਇੱਥੋਂ।
ਹਾਂ,
ਹਾਂ ਆਹੋ, ਇੱਥੇ ਹੀ ਹੈ।
ਬਾਬਾ ਕਿੱਥੇ ਗਿਆ? ਬਾਬਾ ਆਇਆ ਨਹੀਂ ਹਲੇ, ਉਰੇ ਖੜਾ ਹੁੰਦਾ।
ਬਾਬਾ ਉਰੇ ਖੜਦਾ ਹੁੰਦਾ।
ਹਾਂ, ਆਇਆ ਨਹੀਂ ਹਲੇ। ਅੱਗੇ ਕਚਹਿਰੀਆਂ ਅੱਗੇ ਦੇਖ ਲੈਂਦੇ ਆ।
ਤੇ ਬੱਸ ਕਿੱਥੇ ਚੜ੍ਹਦੀ ਸੀ?
ਅੱਜ ਫਾਟਕ ਵਾਲਿਆਂ ਨੇ ਦੁਖੀ ਕਰ ਲਿਆ। ਕੈਂਡੀ।
ਆਹ ਦੇ ਉਹੀ ਹੈ ਨਾ।
ਹਾਂ, ਇਹ ਤਾਂ ਖਰਾਬ ਹੋ ਜਾਣੀ ਆ ਫਿਰ ਜਾਂਦੇ ਜਾਂਦੇ।
ਹਾਂ, ਗਰਮੀ ਬਹੁਤ
ਹਾਏ ਹਾਏ, ਕਿਵੇਂ ਹਾਰਨ ਵਜਾਉਣ ਲੱਗਿਆ, ਕੰਨ ਖਾ ਲਏ। ਕਿੰਨੀ ਭੀੜ ਆ, ਕਿੰਨੀ ਜ਼ਿਆਦਾ ਭੀੜ ਆ।
ਬਹੁਤ ਭੀੜ ਆ ਇੱਥੇ ਹੁਣ ਹੋ ਗਈ।
ਵਿਸਾਖੀ ਕਰਕੇ ਆ।
ਵਧੀਆ, ਆਪਾਂ ਪਹਿਲਾਂ ਮੱਥਾ ਟੇਕ ਲਿਆ ਹਨਾ।
ਹਾਂ, ਹੁਣ ਭੀੜ ਹੋਈ ਆ।
ਹਜੇ ਹੋਰ ਪਹਿਲਾਂ ਆਉਣਾ ਸੀ।
ਉਹ ਰਾਹ ਦੇ ਦੇ ਕਿਧਰੇ ਪਾਸੇ ਨੂੰ ਇੱਟਾਂ ਚੱਕ ਲੈਣੀਆਂ।
ਆ ਗਏ, ਭੂਤਾਂ ਵਾਲੀ ਮੂਵੀ ਦੇਖਣ ਲੱਗ ਗਏ।
ਇਹ ਮੋਟੀ ਜੀ ਹੈ।
ਸਹੁਰਿਆਂ ਤੋਂ ਅਸੀਂ ਅਚਾਰ ਲੈ ਕੇ ਚੱਲੇ ਆ, ਪਰ ਹਜੇ ਰੁਕ ਜਾ, ਹਜੇ ਤਾਂ ਬਣਾਉਣ ਲੱਗਿਆ ਹੈ ਜੂਸ ਵਗੈਰਾ। ਸ਼ੇਕ ਪੀ ਕੇ ਜਾਂਦੇ ਆ।
ਦੇ ਦੋ ਬਸ, ਐਵੇਂ ਰੱਖੂੰਗੀ।
ਲੱਕੜੀ ਦੇ ਟਾਇਰ ਲਾ ਕੇ।
ਚਾਰ ਟੋਟੇ।
ਫਿਰ ਪਾਪਾ ਜੀ ਦੰਦੇ ਨਹੀਂ ਖਰਾਬ ਹੋਣਗੇ।
ਸੇਵਾ ਹੀ ਬਹੁਤ ਕਰਦੇ ਆ, ਕਦੇ ਕੁਛ ਦੇ ਤਾਂ ਖਾਣ ਨੂੰ।
ਮੇਰੇ ਕੋਲ ਜਾ ਕੇ ਆਇਆ ਉਹ।
Jash ਜੀ।
ਅੱਜ ਕੱਲ੍ਹ ਤਾਂ
ਉਹ ਤਾਂ ਹਰ ਇੱਕ ਗੱਲ ਹਨਾ, ਮਤਲਬ ਪੈਸਿਆਂ ਨਾਲ ਚੱਲਦੀ ਆ।
ਅਸੀਂ ਗਲਾਸਾਂ 'ਚ ਖਤਮ ਕਰਤਾ। ਇੱਧਰੋਂ ਆਰਾਮ ਨਾਲ ਸਾਨੂੰ ਚੜਾਉਣ ਦੇ ਵਾਸਤੇ ਡੋਂਗੇ 'ਚ ਪੀ ਰਹੇ ਹਾਂ ਸ਼ੇਕ।
ਗਲਾਸ ਮੁੱਕ ਗਿਆ ਸੀ।
ਉੱਧਰ ਲੜਾਈ ਚੱਲਦੀ ਆ।
ਕਿੰਨੀ ਧੁੱਪਾਂ ਹੋ ਗਈਆਂ ਨਾ। ਜੇ ਛਾਵਾਂ ਚ ਆਉਂਦਾ ਹੈ ਹਨਾ, ਕਿੰਨਾ ਵਧੀਆ ਲੱਗਦਾ ਠੰਡਾ ਠੰਡਾ। ਧੁੱਪਾਂ 'ਚ ਬਹੁਤ ਸੇਕ ਪੈਂਦਾ।
ਤੇ ਹੁਣ ਪ੍ਰਸ਼ਾਦ ਮੰਮੀ ਉਹਨਾਂ ਨੂੰ ਵੀ ਦੇ ਦਈਏ ਆਪਾਂ।
ਮੈਂ ਸਮਾਨ ਕੱਢ ਲਿਆ ਮੜੀ ਜੀ। ਅਚਾਰ ਵਾਲਾ ਭਾਈ ਆ ਗਿਆ ਸੀ। ਅਚਾਰ ਵਾਲਾ ਭਾਈ ਅੱਜ ਹੱਥ ਲੱਗਿਆ ਉੱਥੇ, ਫਿਰ ਮੈਂ ਅਚਾਰ ਵੀ ਲਿਆ। ਯਾ ਮੇਰੇ ਬਾਲ ਦੇਖੋ।